ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਗ ਬੰਦ। ਰਾਮਦਾਸ ਅਰਜਨ ਗੁਰੂ ਬਰ ਸ਼੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੋਦ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਹਦ ਬੰਦਉ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕਉ ਬੰਦਨਾ ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਇ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਕੁਸ਼ਕ ਰਹੇ ਤਿਨ ਕੀ ਸੁਨ ਗਿਣਤੀ, ਸੋ ਪਬਿਤੀਤਹਿ ਤਹਿ ਕਾਲ ਬਿਸਾਲਾ।
ਕੁਛਕ ਰਹੇ ਤਿਨ ਕੀ ਸੁਨ ਗਿਣਤੀ।
ਪਰਮ ਸਨਮਾਨਯੋਗ ਸਤਿਗੁਰੂ ਗਰੀਬ ਨਵਾਜ, ਦਇਆ ਦੇ ਘਰ ਪ੍ਰੇਮ ਦੀ ਮੂਰਤ ਸੱਚੇ ਪਾਤਸ਼ਾਹ ਗਰੀਬ ਨਵਾਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮਹਾਨ ਮੁਕੱਦਸ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮਹਾਨ ਦਰਸ਼ਨ ਸਤਿਗੁਰੂ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰ ਬੈਠ ਕਰਕੇ ਆਪਾਂ ਕਰ ਰਹੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੀਵਨ ਦੀ ਮਹਾਨ ਕਥਾ ਜੋ ਹੈ, ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਨੇ ਬੜਾ ਸੁੰਦਰ ਇਤਿਹਾਸ ਬਿਆਨ ਕੀਤਾ ਹੈ, ਉਹ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸੋ ਮਨ ਨੂੰ ਇਕਾਗਰ ਕਰੀਏ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਗੋਪਾਲ ਪਾਂਧੇ ਨੂੰ ਉਪਦੇਸ਼ ਦੇਣ ਤੋਂ ਬਾਅਦ ਮੌਲਾਨਾ ਜੀ ਨੂੰ ਉਪਦੇਸ਼ ਦਿੰਦੇ ਐ, ਤੇ ਮੌਲਾਨਾ ਜੀ ਨੂੰ ਉਪਦੇਸ਼ ਦਿੰਦਿਆਂ ਹੋਇਆਂ ਸਤਿਗੁਰੂ ਜੀ ਨੇ ਸ਼ਬਦ ਉਚਾਰਿਆ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ, ਮਮ ਸਰ ਮੋਏ ਅਜਰਾਈਲ ਗ੍ਰਿਫਤ ਹੈ ਦਿਲ ਹੇਚ ਨਾ ਦਾਨੀ। ਸੋ ਉਸ ਸਮੇਂ ਮੌਲਾਨਾ ਜੀ ਨੇ ਸਤਿਗੁਰੂ ਜੀ ਦੇ ਬਚਨ ਸੁਣ ਕਰਕੇ ਬੜਾ ਹੈਰਾਨ ਹੋਇਆ। ਕਹਿੰਦਾ ਅੱਗੋਂ ਹਾਲੇ ਬਾਲਕ ਉਮਰ ਆ, ਬਾਲਕਾਂ ਵਾਂਗੂ ਖੇਡੋ ਵਿਚਰੋ, ਜਦੋਂ ਉਮਰ ਵਡੇਰੀ ਹੋ ਗਈ ਫਿਰ ਤੁਸੀਂ ਸਿਆਣਿਆਂ ਵਾਂਗੂ ਉਪਦੇਸ਼ ਦਿਓ। ਮਹਾਰਾਜ ਕਹਿੰਦੇ ਉਮਰ ਦਾ ਕੋਈ ਪੱਕਾ ਦਾਅਵਾ ਨਹੀਂ ਹੈ ਕਿ ਇੰਨੇ ਸਾਲ ਹੀ ਅਸੀਂ ਜੀਵਾਂਗੇ। ਤੋ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਜੇ ਸੌ ਸਾਲ ਉਮਰ ਆ, ਪੰਜਾਹ ਅਸੀਂ ਸੌ ਕਰਕੇ ਬਤੀਤ ਕਰਤੀ, ਪੰਦਰਾਂ ਬਰਖ ਤੱਕ ਅਣਜਾਣ, ਤੇ ਬਾਕੀ ਦੀ ਜਿਹੜੀ ਉਮਰ ਹੈ ਉਹ ਐਵੇਂ ਵਿਅਰਥ ਲੰਘ ਜਾਂਦੀ ਹੈ। ਫਿਰ ਬੁਢੇਪੇ ਵੇਲੇ ਨਾਮ ਜਪਣਾ ਔਖਾ ਹੋ ਜਾਂਦਾ। ਸੋ ਉਹ ਕਥਾ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਬੜਾ ਸੁੰਦਰ ਇਤਿਹਾਸ ਬਿਆਨ ਕੀਤਾ ਹੈ। ਅੱਗੇ ਮਨ ਨੂੰ ਇਕਾਗਰ ਕਰਕੇ ਬੜੇ ਹੀ ਪ੍ਰੇਮ ਦੇ ਨਾਲ ਉਸ ਇਤਿਹਾਸ ਨੂੰ ਸੁਣੀਏ ਤੇ ਸਤਿਗੁਰੂ ਜੀ ਦੇ ਖੁਸ਼ੀ ਪ੍ਰਾਪਤ ਕਰੀਏ ਜੀ।
ਕੁਛਕ ਰਹੇ ਤਿਨ ਕੀ ਸੁਨ ਗਿਨਤੀ।
ਮਹਾਰਾਜ ਸਾਹਿਬ ਕਹਿੰਦੇ ਜਿਹੜੀ ਥੋੜ੍ਹੀ ਜਿਹੀ ਉਮਰ ਰਹਿ ਗਈ ਆ, ਉਹਦੀ ਤੁਸੀਂ ਗਿਣਤੀ ਸੁਣਨਾ ਕਰੋ।
ਸੋਪ ਬਤੀਤ ਹੈ ਤਹ ਹਰ ਕਿਨ ਕੀ।
ਤੋ ਇਸ ਤਰੀਕੇ ਦੇ ਨਾਲ ਸੋਪ ਬਤੀਤ ਹੈ ਬਿਨ ਹਰ ਬਿਨਤੀ, ਵਾਹਿਗੁਰੂ ਪਰਮਾਤਮਾ ਦੇ ਨਾਮ ਤੋਂ ਬਗੈਰ ਜਿਹੜੀ ਬਚੀ ਹੋਈ ਜ਼ਿੰਦਗੀ ਆ, ਉਹ ਵੀ ਕਹਿੰਦੇ ਬਤੀਤ ਹੁੰਦੀ ਜਾਂਦੀ ਆ, ਵਿਅਰਥ ਦੀ ਖਾਲੀ ਤੁਰੀ ਜਾਂਦੀ ਹੈ ਜੀ।
ਮਲ ਮੂਤਰਾਦ ਤਜਨ ਜੁਗ ਜੁਗ ਕਾਲਾ।
ਤੋ ਕਹਿੰਦੇ ਇਸ ਤਰੀਕੇ ਦੇ ਨਾਲ ਮਾਲ ਮੂਤਰ ਇਤਿਆਦਿਕ ਤਿਆਗਣਾ ਯੁੱਗ ਕਾਲਾ, ਤੇ ਕਲਯੁਗ ਦੇ ਯੁੱਗ ਦੇ ਵਿੱਚ
ਕਰਤ ਬਤੀਤ ਹੈ ਕਾਲ ਬਿਸਾਲਾ।
ਤੋ ਕਹਿੰਦੇ ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਉਮਰ ਦਾ ਸਮਾਂ ਵਾ ਮਹਾਨ, ਉਹਨੂੰ ਬਤੀਤ ਕਰੀ ਜਾਂਦੇ, ਖਰਾਬ ਕਰੀ ਜਾਂਦੇ ਹਨ ਕਲਯੁਗ ਦੇ ਲੋਕ।
ਖਾਨ ਪਾਨ ਨਿਤ ਕਰਨ ਬਿਹਾਰਾ।
ਖਾਣਾ ਪੀਣਾ ਵਿਵਹਾਰ ਕਰਨੇ ਇਤਿਆਦਿਕ।
ਹਿਤ ਬਿਨੋਦ ਬਨਿਤਾ ਸੰਗ ਧਾਰਾ।
ਤੇ ਕਹਿੰਦੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ, ਇਸਤਰੀ ਦੇ ਨਾਲ ਆਨੰਦ ਧਾਰਿਆ ਹੈ, ਇਹਨਾਂ ਦੇ ਵਿੱਚ ਹੀ ਖੁੱਭ ਕਰਕੇ ਬੈਠਾ ਹੈ ਜੀ।
ਕਰਨ ਉਪਾਏ ਸੋ ਦਰਬ ਉਪਾਵਨ।
ਤੋ ਕਹਿੰਦੇ ਉਪਾਇਨ ਭੇਟਾਵਾਂ, ਦਰਬ ਧਨ ਇਤਿਆਦਿਕ, ਇਹ ਜੋ ਵੀ ਇਕੱਠਾ ਕਰਦਾ ਫਿਰਦਾ ਹੈ ਜੀ।
ਅਲਜ ਅਸੁਭ ਸੁਭ ਕਰਮ ਕਮਾਵਨ।
ਕਿ ਕਹਿੰਦੇ ਜਿਹੜੇ ਅਲਾਜੇ ਆ ਨਾ, ਨਿਰਲਾਜ ਹੋ ਕਰਕੇ ਅਸ਼ੁਭ ਕਰਮ ਕਰੀ ਜਾਂਦੇ ਆ, ਸ਼ੁਭ ਕਰਮਾਂ ਦੀ ਕਮਾਈ ਨਹੀਂ ਕਰਦੇ।
ਪਾਲਨ ਸੁਤ ਬਹੁ ਲਾਡ ਲਡਾਵਨ।
ਧੀਆਂ ਪੁੱਤਰਾਂ ਨੂੰ ਪਾਲਣਾ, ਲਾਡ ਲਡਾਉਣਾ, ਉਹਨਾਂ ਦੇ ਮੋਹ ਦੇ ਵਿੱਚ ਫਸ ਕਰਕੇ।
ਨਿਸ ਦਿਨ ਹਿਤ ਸੋ ਹੇਤ ਬਡਾਵਨ।
ਨਿਤਾ ਪ੍ਰਤੀ ਕਹਿੰਦੇ ਮੋਹ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਪ੍ਰੇਮ ਮੋਹ ਵਧਾਈ ਜਾਂਦਾ ਹੈ, ਉਸ ਮੋਹ ਦੇ ਵਿੱਚ ਫਸ ਕਰਕੇ।
ਇਸ ਬਿਧ ਬਿਤੀ ਆਰ ਬਲ ਸਾਰੀ।
ਐਵੇਂ ਐ ਬੰਦਿਆ ਤੇਰੀ ਬਹੁਤ ਜ਼ਿਆਦੀ ਉਮਰ ਬਤੀਤ ਹੋ ਗਈ ਆ, ਵਿਅਰਥ ਦੀਆਂ ਵਸਤੂਆਂ ਦੇ ਵਿੱਚ ਲੱਗ ਕਰਕੇ, ਪਦਾਰਥਾਂ ਦੇ ਵਿੱਚ ਫਸ ਕਰਕੇ ਤੇਰੀ ਬਹੁਤ ਸਾਰੀ ਉਮਰ ਵਿਅਰਥ ਹੀ ਖਰਾਬ ਹੋ ਗਈ ਹੈ।
ਅੰਤ ਸਮੈ ਗਮ ਨਇਓ ਕਰ ਝਾਰੀ।
ਅੰਤਲੇ ਸਮੇਂ ਕਹਿੰਦੇ ਜਦੋਂ ਧਰਤੀ ਤੋਂ ਜਾਏਗਾ ਤੇ ਹੱਥ ਝਾੜ ਕਰਕੇ ਪੱਲੇ ਕੁਛ ਨਹੀਂ ਰਹਿਣਾ, ਸਭ ਕੁਛ ਇੱਥੇ ਹੀ ਰਹਿ ਜਾਏਗਾ।
ਤਾਂ ਤੇ ਮਨ ਸਮ ਚਹੁ ਅਸ ਰੀਤੀ।
ਇਸ ਕਰਕੇ ਹੇ ਮੇਰੇ ਮਨਾ, ਇਵੇਂ ਤੂੰ ਇਹ ਰੀਤੀ ਸਮਝ ਲੈਣਾ ਕਰ ਕਿ ਇਸ ਦੁਨੀਆ ਦੇ ਉੱਪਰ ਕੁਝ ਨਹੀਂ ਰਹਿਣਾ, ਤੇਰਾ ਸਭ ਖਤਮ ਹੋ ਜਾਏਗਾ ਤੇ ਪਰਮਾਤਮਾ ਦਾ ਨਾਮ ਹੀ ਨਾਲ ਜਾਏਗਾ।
ਜਨਮ ਅਕਾਰਥ ਬਿਨ ਹਰ ਪ੍ਰੀਤੀ।
ਬਿਨਾਂ ਪਰਮਾਤਮਾ ਦੇ ਨਾਮ ਤੋਂ ਆਪਣਾ ਜਿਹੜਾ ਜਨਮ ਆ ਭਾਈ ਤੂੰ ਵਿਅਰਥ ਖਰਾਬ ਕਰੀ ਜਾਂਦਾ ਹੈ।
ਹੇਤ ਪਦਾਰਥ ਅਮੁੱਲ ਜੇ ਸੁਆਸਾ।
ਤੇ ਕਹਿੰਦੇ ਪਦਾਰਥਾਂ ਦੇ ਵਾਸਤੇ ਜਿਹੜੇ ਤੂੰ ਅਮੋਲਕ ਸਵਾਸ ਹਨ ਆਪਣੀ ਜ਼ਿੰਦਗੀ ਦੇ, ਇਹ ਵੀ ਵਿਅਰਥ ਖਰਾਬ ਕਰੀ ਜਾਂਦਾ ਹੈ।
ਗਇਓ ਹਾਰ ਅਸ ਢਾਲਿਓ ਪਾਸਾ।
ਕਹਿੰਦੇ ਇਸ ਤਰੀਕੇ ਦੇ ਨਾਲ ਕਹਿੰਦੇ ਪਾਸਾ ਐਸਾ ਢਲ ਗਿਆ, ਸਵਾਸ ਜਿਹੜੇ ਆ ਵਿਅਰਥ ਖਰਾਬ ਕਰੀ ਜਾਂਦਾ ਵਾ, ਹਾਰ ਕਰਕੇ ਜਾਏਗਾ ਦੁਨੀਆ ਤੋਂ।
ਜਬ ਇਸ ਕੇ ਉਰ ਸਮਝ ਸੁਆਵੈ।
ਜਦੋਂ ਇਸ ਮਨੁੱਖ ਦੇ ਹਿਰਦੇ ਦੇ ਵਿੱਚ, ਮਨ ਦੇ ਵਿੱਚ ਸਮਝ ਆਏਗੀ, ਅਕਲ ਆਏਗੀ ਕਿ ਇਹ ਜਿਹੜੀ ਦੁਨੀਆ ਵਾ, ਇਹ ਜਿਹੜਾ ਸੰਸਾਰ ਹੈ, ਇਹ ਤਾਂ ਫਾਨੀ ਸੰਸਾਰ ਥੋੜੇ ਦਿਨਾਂ ਦਾ ਹੈ ਜੀ।
ਤਬ ਮਨ ਬਿਸਿਅਨ ਤੇ ਲੁੱਟ ਉਲਟਾਵੈ।
ਤੇ ਕਹਿੰਦੇ ਜਦੋਂ ਫਿਰ ਮਨ ਵਿਸ਼ਿਆਂ ਤੋਂ ਉਲਟ ਹੋ ਕਰਕੇ
ਕਰਹਿ ਬੰਦਗੀ ਪੇਸ ਖੁਦਾਏ।
ਫਿਰ ਕਹਿੰਦੇ ਪਰਮਾਤਮਾ ਦੀ ਬੰਦਗੀ ਕਰੇਗਾ ਜੀ।
ਜਿਉ ਮੈਂ ਤੁਮ ਸੋ ਕਹੋ ਸੁਨਾਏ।
ਜਿਵੇਂ ਮਹਾਰਾਜ ਕਹਿੰਦੇ ਅਸੀਂ ਤੁਹਾਨੂੰ ਕਹਿ ਕਰਕੇ ਸੁਣਾਇਆ ਹੈ ਤੇ ਸਭ ਕੁਛ ਦੱਸਿਆ ਹੈ।
ਦੋਹਰਾ ਅਰਜ ਕਹਉ ਅਗਰਗ ਪ੍ਰਭੂ।
ਤੇ ਸਤਿਗੁਰੂ ਜੀ ਨੇ ਫਿਰ ਸ਼ਬਦ ਉਚਾਰਿਆ ਤਿਲੰਗ ਰਾਗ ਦੇ ਅੰਦਰ, ਯਕ ਅਰਜ ਗੁਫਤਮ ਪੇਸ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਕਹਿੰਦੇ ਅਰਜ ਕਹੂੰ, ਤੁਹਾਨੂੰ ਅਸੀਂ ਬੇਨਤੀ ਕਰਨਾ ਸਿਖਾਉਂਦੇ ਹਾਂ, ਅਗਰਜ ਪ੍ਰਭੂ ਪ੍ਰਮਾਤਮਾ ਦੇ ਅੱਗੇ ਸੁਣੀਐ ਦੈ ਕਰ ਕਾਨ, ਕੰਨ ਦੇ ਕਰਕੇ ਧਿਆਨ ਲਾ ਕਰਕੇ ਬੜੇ ਪ੍ਰੇਮ ਦੇ ਨਾਲ ਗੁਰੂ ਕੇ ਸਿੱਖੋ ਸੁਣਨਾ ਕਰੋ ਜੀ।
ਹਕ ਕਬੀਰ ਕਰੀਮ ਤੂ ਦੇਹ ਨਾਮ ਕੋ ਦਾਨ।
ਹੱਕ ਸੱਚ ਕਬੀਰ ਵੱਡਾ ਮਿਹਰਾਂ ਵਾਲਾ ਜਿਹੜਾ ਵਾਹਿਗੁਰੂ ਪਰਮਾਤਮਾ ਹੈ। ਹੱਕ ਬਚਨ ਹੈ ਨਾ ਹੱਕਾ ਕਬੀਰ ਕਰੀਮ ਤੂੰ, ਇੱਥੇ ਹੱਕ ਦਾ ਅਰਥ ਹੈ ਸੱਚਾ ਸੱਚ, ਕਬੀਰ ਦਾ ਅਰਥ ਹੈ ਵੱਡਾ, ਤੇ ਕਰੀਮ ਦਾ ਅਰਥ ਹੁੰਦਾ ਵਾ ਮਿਹਰ ਕਰਨ ਵਾਲਾ, ਕਿਰਪਾ ਕਰਨ ਵਾਲਾ। ਤੂੰ ਇਹ ਪਰਮਾਤਮਾ ਤੂੰ ਐਸਾ ਹੈ। ਦੇਹੋ ਨਾਮ ਕੋ ਦਾਨ, ਨਾਮ ਦਾ ਦਾਨ ਦੇਣਾ ਕਰ ਸਾਨੂੰ ਗਰੀਬਾਂ ਨੂੰ, ਕਲਯੁਗੀ ਜੀਵਾਂ ਨੂੰ।
ਚੌਪਈ ਕਰਹਿ ਬੰਦਗੀ ਤਨ ਮਨ ਦੀਨਾ।
ਤਨ ਤੇ ਮਨ ਲਾ ਕਰਕੇ ਆ ਭਾਈ ਬੰਦਗੀ ਕਰੋ, ਨਾਮ ਜਪੋ।
ਨਾਮ ਸੁ ਜਾਚਹਿ ਹੋਏ ਅਧੀਨਾ।
ਅਧੀਨ ਹੋ ਕਰਕੇ ਪ੍ਰਮਾਤਮਾ ਤੋਂ ਕਹਿੰਦੇ ਨਾਮ ਦੀ ਦਾਤ ਮੰਗਿਆ ਕਰੋ। ਮਹਾਰਾਜ ਸਾਹਿਬ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਬੜਾ ਸੁੰਦਰ, ਮੰਗਣਾ ਮੰਗਨ ਨੀਕਾ, ਹਰ ਜਸ ਗੁਰੂ ਤੇ ਮੰਗਣਾ, ਐਸੀ ਦਾਤ ਮੰਗਿਆ ਕਰੋ ਜੀ।
ਦੀਨ ਬੰਧ ਤਬ ਕਰੁਣਾ ਧਾਰੈ।
ਉਦੋਂ ਫਿਰ ਕਹਿੰਦੇ ਦੀਨਾ ਬੰਧੂ, ਗਰੀਬਾਂ ਦੇ ਉੱਪਰ ਦਇਆ ਕਰਨ ਵਾਲਾ ਕਿਰਪਾਲੂ ਵਾਹਿਗੁਰੂ ਪਰਮਾਤਮਾ ਫਿਰ ਕਿਰਪਾ ਕਰੇਗਾ ਐ ਜੀਵ ਤੇਰੇ ਉੱਪਰ।
ਦੇ ਕਰ ਨਾਮ ਦਾਸ ਨਿਸਤਾਰੈ।
ਨਾਮ ਦਾ ਦਾਨ ਦੇ ਕਰਕੇ ਆਪਣੇ ਦਾਸਾਂ ਨੂੰ ਕਹਿੰਦੇ ਭਵਜਲ ਸੰਸਾਰ ਸਮੁੰਦਰ ਤੋਂ ਤਾਰ ਲਏਗਾ, ਬੰਧਨਾਂ ਤੋਂ ਮੁਕਤ ਕਰ ਲਏਗਾ ਜੀ।
ਸੁਨ ਸ੍ਰੀ ਗੁਰ ਕੇ ਬੈਨ ਮੁਲਾਨਾ।
ਮੌਲਾਨਾ ਜੀ ਨੇ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਬਚਨ ਸੁਣੇ ਹਨ, ਐਸੇ ਮਹਾਨ ਬਚਨ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਣ ਕਰਕੇ ਮੌਲਾਨਾ ਜੀ
ਜਿਨ ਤੇ ਮਿਟਤ ਬਿਕਟ ਅਗਿਆਨਾ।
ਜਿਨ੍ਹਾਂ ਬਚਨਾਂ ਨੂੰ ਕਮਾਉਣ ਕਰਕੇ, ਸੁਣਨ ਕਰਕੇ, ਪ੍ਰੇਮ ਕਰਨ ਕਰਕੇ ਵੱਡੇ ਵੱਡੇ ਕਠਨ ਪਾਪ ਮਿਟ ਜਾਂਦੇ ਹਨ, ਜਨਮਾਂ ਜਨਮਾਂ ਦੀ ਮੈਲ ਉਤਰ ਜਾਂਦੀ, ਅਗਿਆਨ ਹਨੇਰਾ ਕੱਟਿਆ ਜਾਂਦਾ ਹੈ ਜੀ।
ਕਾਲੂ ਹੇਤ ਕਹਿਨ ਪੁਨ ਲਾਗਿਓ।
ਫਿਰ ਕਹਿੰਦੇ ਬਾਬਾ ਕਾਲੂ ਜੀ ਦੇ ਵਾਸਤੇ ਬਚਨ, ਕਾਲੂ ਹੇਤ ਕਹਿਣ ਪੁਣ ਲੱਗ ਗਏ। ਫਿਰ ਕਾਲੂ ਜੀ ਵਾਸਤੇ ਕਹਿਣ ਲੱਗ ਪਏ ਹਨ ਬਾਬਾ ਕਾਲੂ ਜੀ ਵਾਸਤੇ,
ਜਿਉ ਤੁਮ ਰੀਤ ਕਹਿਤ ਯਹ ਸਾਚੀ।
ਧੰਨ ਤੁਮਾਰੋ ਮਨ ਅਨੁਰਾਗ, ਧੰਨ ਹੈ ਤੁਹਾਡਾ ਮਨ ਜਿਹੜਾ ਵਾ ਪ੍ਰੇਮ ਦੇ ਵਿੱਚ ਰੰਗਿਆ ਹੈ। ਜਿਉ ਤੁਮ ਰੀਤ ਕਹਿਤ ਯਹ ਸੱਚ, ਜਿਵੇਂ ਤੁਸੀਂ ਇਹ ਰੀਤੀ ਕਹਿੰਦੇ ਹੋ ਸੱਚੀ ਹੈ ਜੀ।
ਹਰ ਚਰਨਨ ਮਹਿ ਮਤ ਰੁਚ ਰਾਚੀ।
ਹਰੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਮੱਤ ਜਿਹੜੀ ਹੈ ਉਹ ਲੱਗੀ ਹੋਈ ਹੈ ਜੀ।
ਤਦਪ ਤੁਮਰੋ ਸਭ ਪਰਵਾਰੂ।
ਤਾਂ ਵੀ ਕਹਿੰਦੇ ਤੁਹਾਡਾ ਜਿਹੜਾ ਸਾਰਾ ਪਰਿਵਾਰ ਹੈ ਜੀ,
ਭੇ ਦਿਲਗੀਰ ਜੋ ਹੈਤ ਹਿਤਕਾਰੂ।
ਦਲਗੀਰ ਮਨ ਯਤੀਮ ਭੇ ਦਲਗੀਰ ਜੋ ਹੈ ਹਿਤਕਾਰੋ, ਕਹਿੰਦੇ ਬਹੁਤ ਪ੍ਰੇਮ ਵਾਲਾ ਤੇ ਮਹਾਨ ਹੈ ਜੀ।
ਇਨ ਕੋ ਹੇਤ ਕਰਹੁ ਜੋ ਹਰ ਖਾਏ।
ਤੋ ਕਹਿੰਦੇ ਇਨਕੋ ਹੇਤ ਕਰਹੁ ਜਿਉ ਹਰਖ ਹੈ, ਇਹਨਾਂ ਦੇ ਵਾਸਤੇ ਇਵੇਂ ਕਹਿਣਾ ਕਰੋ ਜਿਵੇਂ ਖੁਸ਼ ਹੋ ਜਾਣਾ ਕਰਨ।
ਤੁਮਰੋ ਮੋਹ ਆਨ ਇਨ ਕਰਹਿ।
ਤੁਹਾਡਾ ਮੋਹ ਜਿਹੜਾ ਵਾ ਇਹਨਾਂ ਨੂੰ ਖਿੱਚ ਲੈਣਾ ਕਰੇ।
ਪਿਤਾ ਪਿਤਾਨੁਜ ਔਰ ਜਿਗਿਆਤੀ।
ਪਿਤਾ, ਚਾਚਾ, ਸੰਬੰਧੀ, ਰਿਸ਼ਤੇਦਾਰ ਜਿੰਨੇ ਵੀ ਹਨ ਸਾਰੇ,
ਨਹਿ ਤਿਨ ਕੋ ਅਸ ਰੀਤ ਸੁਹਾਤੀ।
ਕਹਿੰਦੇ ਇਹੋ ਜਿਹੀ ਰੀਤੀ ਕਿਸੇ ਨੂੰ ਨਹੀਂ ਸੁਭਦੀ ਹੈ ਜੀ।
ਬੋਲਹੁ ਬਿਕਸਹੁ ਵਿਚਰਹੁ ਸੰਗਾ।
ਕਹਿੰਦੇ ਬੋਲਣਾ ਕਰੋ, ਵਿਚਰਨਾ ਕਰੋ ਤੇ ਇਹਨਾਂ ਦੇ ਨਾਲ
ਕਰਹੁ ਕਾਜ ਸਭ ਸਹਿਤ ਉਮੰਗਾ।
ਉਤਸ਼ਾਹ ਦੇ ਨਾਲ ਸਾਰੇ ਕਾਰਜ ਕਰਨਾ ਕਰੋ ਬੜੇ ਪ੍ਰੇਮ ਦੇ ਨਾਲ ਭਾਈ।
ਸੁਨ ਕਰ ਸ੍ਰੀ ਨਾਨਕ ਤਹਿ ਬਾਨੀ।
ਉਹਨਾਂ ਦੀ ਬਾਣੀ ਸੁਣ ਕਰਕੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ
ਬੋਲੇ ਦੀਨ ਬੰਧ ਸੁਖ ਦਾਨੀ।
ਸੁੱਖਾਂ ਨੂੰ ਦੇਣ ਵਾਲੇ ਦੀਨਾ ਬੰਧੂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ।
ਚੌਪਈ
ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਸ਼੍ਰੀ ਮੁਖਵਾਕ ਜਨ ਪਿਸਰ ਪਦਰ ਬਿਰਾਦਰਾਂ ਕਸਨੇਸ ਦਸਤੰਗੀਰ, ਆਖਿਰ ਬਿਅਫਤਮ ਕਸ ਨਾ ਦਾਰਦ ਚੂੰ ਸਵਦ ਤਕਬੀਰ। ਤੋ ਇਸ ਸ਼ਬਦ ਨੂੰ ਉਚਾਰ ਕਰਕੇ ਮਹਾਰਾਜ ਸਾਹਿਬ ਜੀ ਨੇ ਉਪਦੇਸ਼ ਦਿੱਤਾ। ਕੀ ਉਪਦੇਸ਼ ਦਿੰਦੇ ਤੇ ਸੁਣਨਾ ਕਰੋ ਜੀ।
ਚੌਪਈ ਪਿਤਾ ਭਰਾਤ ਤੇ ਤਾਤ ਸਮੇਤੂ।
ਮਹਾਰਾਜ ਕਹਿੰਦੇ ਪਿਤਾ, ਭਰਾ, ਪੁੱਤਰ, ਤਾਤ, ਪਿਤਾ ਜਿੰਨੇ ਵੀ ਹਨ, ਇਹ ਸਾਰੇ ਜਿੰਨੇ ਵੀ ਸੰਬੰਧੀ ਰਿਸ਼ਤੇਦਾਰ ਹਨ ਜੀ,
ਇਨ ਕੋ ਲਖਹੁ ਕੂਰ ਸਭ ਹੇਤੂ।
ਇਹਨਾਂ ਦਾ ਜਿੰਨਾ ਵੀ ਹੇਤ ਕਾਰਨ ਹੈ ਭਾਈ ਝੂਠਾ ਹੈ, ਸੱਚਾ ਨਹੀਂ ਹੈ, ਵਿਅਰਥ ਦਾ ਹੈ ਜੀ।
ਧਨ ਬਿਨ ਜੀਵਤ ਤਿਆਗਹਿ ਸੰਗਾ।
ਕਹਿੰਦੇ ਬਿਨਾਂ ਧਨ ਮਾਇਆ ਤੋਂ ਜਿਉਂਦੇ ਆ ਤੇ ਕਹਿੰਦੇ ਬਿਨਾਂ ਧਨ ਮਾਇਆ ਤੋਂ ਇਹ ਸਭ ਸੰਗ ਛੱਡ ਜਾਣਗੇ। ਜੇ ਤੁਹਾਡੇ ਕੋਲ ਧਨ ਮਾਇਆ ਨਹੀਂ ਹੈ, ਖਤਮ ਹੋ ਗਈ, ਜੇਬ ਖਾਲੀ ਹੋ ਗਈ, ਸਭ ਸੰਗ ਛੱਡ ਜਾਣਗੇ ਜੀ।
ਧਨ ਹੋਵਹਿ ਰਹਿ ਸੰਗ ਉਮੰਗਾ।
ਮਾਇਆ ਹੋਊਗੀ, ਬੜੇ ਉਤਸ਼ਾਹ ਦੇ ਨਾਲ ਰਹਿਣਗੇ ਤੁਹਾਡੇ।
ਤਬ ਜਮ ਆਨ ਰਹੈ ਇਸ ਪ੍ਰਾਨੀ।
ਜਦੋਂ ਕਹਿੰਦੇ ਜਮ ਆਣ ਕਰਕੇ ਫੜ ਲੈਣਗੇ ਇਸ ਪ੍ਰਾਣੀ ਨੂੰ,
ਤਬ ਰਾਖਨ ਕੀ ਕਹਾਂ ਕਹਾਣੀ।
ਫਿਰ ਕਹਿੰਦੇ ਕੀ ਰੱਖਣ ਦੀ, ਕੀ ਇਕੱਠਾ ਕਰਨ ਦੀ, ਕੀ ਤੁਸੀਂ ਕਹਾਣੀ ਕਹੋਗੇ, ਦੱਸੋ ਜਰਾ।
ਅੰਤ ਕਾਲ ਗਹਿ ਲੀਨ ਇਕਾਕੀ।
ਕਹਿੰਦੇ ਅੰਤਲੇ ਸਮੇਂ ਫਿਰ ਜਦੋਂ ਮੌਤ ਦਾ ਵੇਲਾ ਆਊਗਾ ਨਾ, ਚੂੰ ਸਵਦ ਤਕਬੀਰ, ਤੇ ਕਹਿੰਦੇ ਤੇਰੇ ਇਕੱਲੇ ਨੂੰ ਹੀ ਲੈ ਕੇ ਜਾਣਗੇ, ਫਿਰ ਕਿਸੇ ਨੇ ਨਾਲ ਨਹੀਂ ਜਾਣਾ ਤੇਰੇ।
ਤਬ ਤਕਬੀਰ ਹੋਏ ਕਹਾਂ ਤਾਕੀ।
ਤੇ ਕਹਿੰਦੇ ਤਦੋਂ ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਅੱਲਾਹੁ ਅਕਬਰ, ਇਹੋ ਨਮਾਜ਼ ਰਹਿਮਤ ਲਈ ਜੋ ਪੜ੍ਹਦੇ ਨੇ, ਤੇ ਕਹਿੰਦੇ ਤਦੋਂ ਫਿਰ ਇਸ ਦਾ ਕੀ ਸਵਾਰਿਆ ਜਾਏਗਾ, ਭਾਵ ਅੰਤਲੇ ਸਮੇਂ ਤੇਰਾ ਕੀ ਬਣੇਗਾ ਜੇ ਤੂੰ ਭਾਈ ਨਾਮ ਨਹੀਂ ਜਪੇਗਾ, ਬੰਦਗੀ ਨਹੀਂ ਕਰੇਗਾ, ਪਰਮਾਤਮਾ ਨੂੰ ਚੇਤੇ ਨਹੀਂ ਕਰੇਗਾ।
ਚਲਨ ਸੰਗ ਜੋ ਸ੍ਰੀ ਹਰਿ ਰੰਗਾ।
ਕਹਿੰਦੇ ਜੋ ਵਾਹਿਗੁਰੂ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਰੰਗਿਆ ਹੈ ਨਾ, ਉਹੀ ਨਾਲ ਜਾਣਾ ਵਾ। ਉਹ ਕੀ ਪਰਮਾਤਮਾ ਦਾ ਪ੍ਰੇਮ ਤੇ ਉਸ ਵਾਹਿਗੁਰੂ ਦਾ ਜਿਹੜਾ ਨਾਮ ਹੈ ਜੀ।
ਨਾਮ ਨ ਜਪਿਓ ਰਹਿਓ ਮਨ ਭੰਗਾ।
ਕਹਿੰਦੇ ਨਾਮ ਜਪਿਆ ਨਹੀਂ ਤੇ ਸਦਾ ਵਾਸਤੇ ਕਹਿੰਦੇ ਮਨ ਜਿਹੜਾ ਵਾ ਪਦਾਰਥਾਂ ਦੇ ਵਿੱਚ ਲੱਗਾ ਰਿਹਾ ਇਸ ਜੀਵ ਦਾ।
ਭਾ ਅਨਾਥ ਜਮ ਮਾਰਗ ਮਾਹੀ।
ਤੇ ਕਹਿੰਦੇ ਭਾ ਅਨਾਥ ਯਤੀਮ ਹੋ ਗਿਆ, ਜਮ ਮਾਰਗ ਮਾਹੀ, ਜਦੋਂ ਜਮਾਂ ਨੇ ਤੈਨੂੰ ਲੈ ਕੇ ਗਏ ਆਪਣੇ ਰਸਤੇ ਦੇ ਉੱਪਰ,
ਅਨੇਕ ਜਾਤ ਨਾ ਹੋਵਹਿ ਜਾਹੀ।
ਜਿੱਥੇ ਬਹੁਤ ਜ਼ਿਆਦੀ ਕਹਿੰਦੇ ਤਾੜਨਾ ਤੈਨੂੰ ਲੱਗਣਾ ਕਰੇਗੀ ਐ ਜੀਵ।
ਨਹਿ ਸਹਾਇ ਤਿਨ ਕੋ ਸਨ ਬੰਧੂ।
ਕਹਿੰਦੇ ਕੋਈ ਰਿਸ਼ਤੇਦਾਰ ਸੰਬੰਧੀ ਤੁਹਾਡੀ ਸਹਾਇਤਾ ਨਹੀਂ ਕਰੇਗਾ ਉੱਥੇ।
ਜਿਨ ਮਹਿ ਪਚਿਓ ਰਹਿਓ ਮਤ ਅੰਧੂ।
ਐ ਅੰਧੀ ਮੱਤ ਵਾਲਿਆ, ਐ ਕਮਲਿਆ, ਜਿੱਥੇ ਤੂੰ ਖੁੱਭਿਆ ਹੋਇਆ ਵਾਂ, ਇਸ ਦੇ ਵਿੱਚੋਂ ਤੇਰੇ ਨਾਲ ਕੁਛ ਵੀ ਨਹੀਂ ਜਾਣਾ।
ਜਾਨੀ ਹਿਰਦੈ ਮੁਲਾਨੇ ਰੀਤੀ।
ਹਿਰਦੇ ਵਿੱਚ ਕਹਿੰਦੇ ਮੌਲਾਨਾ ਜੀ ਦੀ ਰੀਤੀ ਜਾਣ ਕਰਕੇ, ਸਤਿਗੁਰੂ ਸਾਹਿਬ ਜੀ ਦੇ ਬਚਨ ਸੁਣ ਕਰਕੇ,
ਪਰ ਪੂਰਨ ਔਰ ਮਹਿ ਹਰ ਪ੍ਰੀਤੀ।
ਹਰੀ ਪਰਮਾਤਮਾ ਦੇ ਪ੍ਰੀਤੀ ਪ੍ਰੇਮ ਦੇ ਵਿੱਚ ਪਰਿਪੂਰਨ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ
ਇਸ ਕੇ ਬਚਨ ਮੋਹਿ ਮਨ ਫੇਰਾ।
ਕਹਿੰਦੇ ਇਹਨਾਂ ਦੇ ਬਚਨਾਂ ਨੇ ਮੇਰੇ ਮਨ ਨੂੰ ਫੇਰ ਦਿੱਤਾ ਹੈ।
ਜਿਉ ਮਤੰਗ ਅੰਕੁਸ਼ ਕਰ ਪ੍ਰੇਰਾ।
ਜਿਸ ਤਰੀਕੇ ਦੇ ਨਾਲ ਕਹਿੰਦੇ ਅੰਕੁਸ਼ ਕੁੰਡੇ ਦੇ ਨਾਲ ਮਤੰਗ ਹਾਥੀ ਨੂੰ ਪ੍ਰੇਰਿਆ ਜਾਂਦਾ ਹੈ,
ਕਹੈ ਗੁਨਾਕਰ ਬਾਨੀ ਸਾਚੇ।
ਤੋ ਇਸ ਤਰੀਕੇ ਦੇ ਨਾਲ ਕਹਿੰਦੇ ਗੁਣਾਂ ਦੀ ਖਾਣ ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚੀ ਬਾਣੀ ਕਹਿੰਦੇ ਹਨ।
ਕੂਰ ਕੁਟੰਬ ਪ੍ਰੀਤ ਰੁਚ ਰਾਚੀ।
ਕੂੜ ਝੂਠੇ ਕੁਟੰਬ ਪਰਿਵਾਰ ਦੇ ਵਿੱਚ ਮਨ ਦੀ ਪ੍ਰੀਤੀ ਲੱਗੀ ਹੋਈ ਹੈ ਐ ਜੀਵ।
ਆਖਰ ਕੋ ਰਖਵਾਰ ਨ ਸੰਗੀ।
ਅੰਤਲੇ ਸਮੇਂ ਭਾਈ ਤੇਰੀ ਰੱਖਿਆ ਕਿਸੇ ਨੇ ਨਹੀਂ ਕਰਨੀ, ਨਾ ਤੇਰੀ ਕਿਸੇ ਨੇ ਬਾਂਹ ਫੜਨੀ ਹੈ।
ਸਹਿ ਜੀਵ ਯਹ ਦੂਖ ਇਕੰਗੀ।
ਇਹ ਜਿਹੜਾ ਜੀਵ ਆ, ਇਹ ਇਕੱਲਾ ਹੀ ਕਹਿੰਦੇ ਅੰਤਲੇ ਸਮੇਂ ਦੁੱਖ ਸਹਾਰੇਗਾ ਤੇ ਬਾਂਹ ਕੋਈ ਨਹੀਂ ਫੜੇਗਾ ਇਸ ਦੀ।
ਅਸ ਅਨ ਜਾਪਨੇ ਮਹਿ ਮਾਨਵ।
ਇਹ ਐਸੇ ਅਣਜਾਣ ਪੁਣੇ ਦੇ ਵਿੱਚ ਜਿਹੜਾ ਕਲਯੁਗ ਦਾ ਜੀਵ ਹੈ, ਮਨੁੱਖ ਫਸਿਆ ਹੋਇਆ ਹੈ ਜੀ।
ਪਚਹਿ ਰੈਨ ਦਿਨ ਭੇਨ ਨ ਜਾਵਨ।
ਕਹਿੰਦੇ ਰਾਤ ਦਿਨ ਪਦਾਰਥਾਂ ਦੇ ਵਿੱਚ ਲੱਗਾ ਹੋਇਆ ਵਾ ਤੇ ਭੇਦ ਨਹੀਂ ਜਾਣਦਾ।
ਅਸ ਵਿਚਾਰ ਕਰ ਹਿਰਦੈ ਮੁਲਾਨਾ।
ਐਸੇ ਵਿਚਾਰ ਕਰਕੇ ਹਿਰਦੇ ਦੇ ਵਿੱਚ ਮੌਲਾਨਾ ਜੀ ਨੇ
ਲੱਖ ਮਹਿਮਾ ਮੁਖ ਬਚਨ ਬਖਾਨਾ।
ਸਤਿਗੁਰੂ ਜੀ ਦੀ ਮਹਿਮਾ ਜਾਣ ਕਰਕੇ ਤੇ ਮੁਖ ਤੋਂ ਬਚਨ ਕੀਤੇ ਹਨ।
ਬੈਸ ਏਤੀ ਦਾ ਨਾਈ।
ਕਹਿੰਦੇ ਉਮਰ ਤੇ ਛੋਟੀ ਹੈ, ਬੈਸ ਅਲਪ ਬੈਸ ਏਤੀ ਦਾ ਨਾਈ, ਛੋਟੀ ਉਮਰ ਹੈ ਪਰ ਸਿਆਣਪ ਬਹੁਤ ਜ਼ਿਆਦੀ ਹੈ ਇਹਨਾਂ ਦੇ ਵਿੱਚ।
ਕੋ ਅਵਤਰਿਓ ਸੰਤ ਸੁਖਦਾਈ।
ਕਹਿੰਦੇ ਕੋਈ ਸੰਤ ਮਹਾਂਪੁਰਸ਼ ਅਵਤਾਰ ਧਾਰ ਕੇ ਧਰਤੀ ਤੇ ਆਏ, ਸੁੱਖ ਦੇਣ ਵਾਲੇ ਹਨ।
ਸਿਸੁਤਾ ਵਿਖੈ ਬੰਦਗੀ ਜਾਨੀ।
ਬਚਪਨ ਵਿੱਚ ਹੀ ਕਹਿੰਦੇ ਜਿਨ੍ਹਾਂ ਦੀ ਇੰਨੀ ਬੰਦਗੀ ਤੇ ਇੰਨਾ ਜਿਨ੍ਹਾਂ ਨੇ ਨਾਮ ਜਪਿਆ ਹੈ ਜੀ।
ਨੇਕੀ ਕਾਰ ਕਰਨ ਮਨ ਠਾਨੀ।
ਤੇ ਕਹਿੰਦੇ ਨੇਕੀ ਕਰਨ ਵਾਲਾ ਕਾਰਜ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਬਚਪਨ ਤੋਂ ਹੀ ਠਾਣ ਲਿਆ, ਪੱਕਾ ਕਰ ਲਿਆ ਹੈ।
ਬਦੀ ਖਿਆਲ ਦਿਲ ਦੀਨ ਭੁਲਾਈ।
ਬਦੀ ਖਿਆਲ ਜਿਹੜੇ ਆ ਦਿਲ ਦੇ ਵਿੱਚੋਂ ਭੁਲਾ ਦਿੱਤੇ ਹਨ ਜੀ।
ਰੀਤ ਪ੍ਰੀਤ ਕੀ ਚਿੰਤ ਵਸਾਈ।
ਪ੍ਰੇਮ ਦੀ ਰੀਤੀ ਜਿਹੜੀ ਹਿਰਦੇ ਵਿੱਚ ਵਸਾਈ ਹੈ ਤੇ ਹਿਰਦਾ ਜਿਹੜਾ ਪ੍ਰੇਮ ਦੇ ਵਿੱਚ ਭਿੱਜਾ ਹੋਇਆ ਹੈ ਜੀ।
ਵਿਸਯਨ ਤੇ ਉਦਾਸ ਮਤ ਕੀਨੀ।
ਜਿਨ੍ਹਾਂ ਨੇ ਆਪਣੀ ਮੱਤ ਨੂੰ, ਆਪਣੇ ਮਨ ਨੂੰ ਵਿਸ਼ਿਆਂ ਤੋਂ ਉਦਾਸ ਕਰ ਲਿਆ, ਭਾਵ ਵਿਸ਼ਿਆਂ ਦੇ ਵਿੱਚ ਨਹੀਂ ਲੱਗੇ, ਸੰਸਾਰ ਦੇ ਪਦਾਰਥ ਮੋਹ ਭਰਮ ਤੋਂ ਪਰੇ ਹੋ ਗਏ ਹਨ ਜੀ।
ਗਿਰਾ ਪ੍ਰੇਮ ਪਰਮੇਸ਼ਰ ਭੀਨੀ।
ਜਿਨ੍ਹਾਂ ਦੇ ਬਚਨ ਪਰਮੇਸ਼ਰ ਵਾਹਿਗੁਰੂ ਦੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਹਨ, ਉਹ ਕੌਣ? ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਮਹਾਨ ਜਿਨ੍ਹਾਂ ਦੀ ਉੱਤਮ ਬਾਣੀ ਹੈ ਜੀ।
ਉਸਤਤ ਕੇ ਬਚ ਸੁਨ ਮੁਖ ਸਦਨਾ।
ਉਸਤਤੀ ਦੇ ਬਚਨ ਸੁਣ ਕਰਕੇ ਮੁਖ ਤੋਂ ਤੇ ਉਸਤਤੀ ਦੇ ਘਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੇ
ਕਹਿਓ ਤ੍ਰਿਤਿ ਪਦ ਪੰਕਜ ਬਦਨਾ।
ਕਹਿੰਦੇ ਪੰਕਜ ਬਦਨਾ, ਕਮਲ ਸਰੀਖਾ ਜਿਨ੍ਹਾਂ ਦਾ ਮੁਖ ਹੈ, ਐਸੇ ਸਤਿਗੁਰੂ ਜੀ ਨੇ ਫਿਰ ਤੀਸਰਾ ਪਦ ਕਿਹਾ ਕੀ ਮਹਾਰਾਜ ਕਹਿੰਦੇ ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਇਹਦੇ ਅਰਥ ਅੱਗੇ ਕਵੀ ਜੀ ਲਿਖਦੇ ਹਨ।
ਚੌਪਈ ਬਦੀ ਖਿਆਲ ਨਿਸਬਾ ਸੁਰ ਮਾਹੀ।
ਬਦੀ ਖਿਆਲਾਂ ਦੇ ਵਿੱਚ ਕਹਿੰਦੇ ਰਾਤ ਦਿਨ ਜਿਹੜਾ ਮਨੁੱਖ ਹੈ,
ਕਰਤ ਰਹਿਤ ਕੁਛ ਜਾਣਤ ਨਾਹੀ।
ਕਹਿੰਦੇ ਕੁਝ ਨਹੀਂ ਜਾਣਦਾ, ਪਦਾਰਥਾਂ ਦੇ ਵਿੱਚ ਹੀ ਲੱਗਾ ਰਹਿੰਦਾ ਹੈ ਜੀ।
ਚਿੰਤਾ ਮਨ ਕੋ ਤਜਹਿ ਗਵਾਰਾ।
ਤੇ ਕਹਿੰਦੇ ਜਿਹੜਾ ਕਲਯੁਗੀ ਜੀਵ ਹੈ, ਇਹ ਕਹਿੰਦੇ ਮਨ ਚਿਤਵੀ ਦੇ ਵਿੱਚ ਮੁਰਾਦ ਦੇਣ ਵਾਲੀ ਜਿਹੜੀ ਮਣੀ ਹੈ ਉਹਦੇ ਵਿੱਚ ਕਹਿੰਦੇ ਫਸਿਆ ਹੋਇਆ ਵਾ ਤੇ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਭੁਲਾਈ ਬੈਠਾ ਹੈ।
ਕਾਚ ਲੇਹ ਕਰ ਜਤਨ ਅਪਾਰਾ।
ਉਹ ਕਹਿੰਦੇ ਇਸ ਤਰੀਕੇ ਦੇ ਨਾਲ ਕੱਚ ਲੈ ਕਰਕੇ ਤੇ ਉਹਦੇ ਵਿੱਚ ਫਸਿਆ ਹੋਇਆ ਹੈ ਜੀ।
ਸੁਰ ਤਰ ਕੋ ਨਿਜ ਅਜਰ ਉਖਾਵ ਰਹੇ।
ਤੋ ਇਸ ਤਰੀਕੇ ਦੇ ਨਾਲ ਕਹਿੰਦੇ ਸੁਰ ਤਰ ਕੋ ਨਿਜ ਅਜਰ ਉਖਾਰਹਿ।
ਸੁਰਤਰ ਮਾਨੇ ਹੁੰਦਾ ਵਾ ਕਲਪ ਬ੍ਰਿਛ, ਤੇ ਅਜਰ ਹੁੰਦਾ ਵਾ ਆਪਣੇ ਵਿਹੜੇ ਦੇ ਵਿੱਚੋਂ ਕਹਿੰਦੇ ਪੁੱਟਦਾ ਪਿਆ ਹੈ।
ਬਨੀ ਬਬੂ ਰਨ ਕੀ ਬਿਸਤਾਰਹਿ।
ਤੇ ਕਹਿੰਦੇ ਜਿਹੜੀ ਬਬੀਰਨ ਆ ਬਗੀਚੀ ਕਿੱਕਰਾਂ ਦੀ, ਉਹਨਾਂ ਨੂੰ ਕਹਿੰਦੇ ਫੈਲਾਈ ਜਾਂਦਾ, ਭਾਵ ਅੰਮ੍ਰਿਤ ਛੱਡ ਕਰਕੇ ਕੰਡਿਆਂ ਦੇ ਵਿੱਚ ਫਸਿਆ ਹੈ।
ਤਰਕ ਸੁਧਾ ਕੋ ਹੋਹਿ ਸੁਪਾਰੀ।
ਤੋ ਇਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ ਕਿ ਤਰਕ ਸੁਧਾ ਕੋ ਹੋਏ ਸੁਰਾਪੀ, ਪਰਮਾਤਮਾ ਦਾ ਨਾਮ ਸਿਮਰਨ ਛੱਡ ਕਰਕੇ ਤੇ ਕਹਿੰਦੇ ਜ਼ਹਿਰ ਰੂਪੀ ਸ਼ਰਾਬ ਨੂੰ ਪੀ ਜਾਂਦਾ ਹੈ।
ਤਜ ਚੰਦਨ ਗਹਿ ਬੰਸ ਸੰਤਾਪੀ।
ਚੰਦਨ ਨੂੰ ਛੱਡ ਕਰਕੇ ਤੇ ਇਸ ਤਰੀਕੇ ਦੇ ਨਾਲ ਦੁਖਦਾਈ ਕਹਿੰਦੇ ਮਾਸ ਜਿਹੜਾ ਵਾ ਉਹ ਫਟਦਾ ਹੈ।
ਤਿਨ ਕੋ ਸੁਖ ਪ੍ਰਾਪਤ ਹੋਏ ਕੈਸੇ।
ਕਹਿੰਦੇ ਉਹਨਾਂ ਨੂੰ ਕਿਵੇਂ ਸੁੱਖ ਮਿਲੇਗਾ ਜਿਹੜੇ ਭਾਈ ਨਾਮ ਨਹੀਂ ਜਪਣਗੇ, ਪਰਮਾਤਮਾ ਦੇ ਅੰਮ੍ਰਿਤ ਨਾਮ ਨੂੰ ਬੰਦਗੀ ਨੂੰ ਛੱਡ ਕਰਕੇ ਪਦਾਰਥਾਂ ਦੇ ਵਿੱਚ ਫਸੇ ਹਨ।
ਹਰ ਤਜ ਬਿਸੈ ਗਹਿਤ ਜੋ ਐਸੇ।
ਕਹਿੰਦੇ ਜਿਹੜਾ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਛੱਡ ਕਰਕੇ ਤੇ ਵਿਸ਼ਿਆਂ ਦੇ ਵਿੱਚ ਫਸਿਆ ਹੋਇਆ, ਜਿਹਦਾ ਪ੍ਰੇਮ ਵਿਸ਼ਿਆਂ ਦੇ ਵਿੱਚ ਲੱਗਾ ਹੋਇਆ ਹੈ।
ਬਿਸਰੈ ਸਭ ਹੀ ਬੈਸ ਬਤੀਤੀ।
ਸਾਰੀ ਉਮਰ ਕਹਿੰਦੇ ਪਰਮਾਤਮਾ ਨੂੰ ਭੁਲਾ ਕਰਕੇ ਆਪਣੀ ਉਮਰ ਗਵਾ ਦਿੱਤੀ ਹੈ।
ਕਬਹਿ ਨ ਸੁਧ ਕੀਨੀ ਹਰ ਪ੍ਰੀਤੀ।
ਕਦੇ ਵੀ ਵਾਹਿਗੁਰੂ ਪਰਮਾਤਮਾ ਦੇ ਪ੍ਰੇਮ ਦੀ ਸ਼ੁੱਧ ਨਹੀਂ ਕੀਤੀ, ਪ੍ਰੇਮ ਨਹੀਂ ਕੀਤਾ ਹਿਰਦੇ ਵਿੱਚ, ਵਾਹਿਗੁਰੂ ਦੇ ਨਾਮ ਨੂੰ ਭੁਲਾ ਛੱਡਿਆ ਤੇ ਪਰਮਾਤਮਾ ਦੇ ਪ੍ਰੇਮ ਤੋਂ ਪਰੇ ਹੋ ਕਰਕੇ ਪਦਾਰਥਾਂ ਦੇ ਵਿੱਚ ਫਸੇ ਰਹੇ। ਐਸੇ ਜਿਹੜੇ ਕਲਯੁਗੀ ਜੀਵ ਹਨ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਜੀਵ ਕੇਵਲ ਪਦਾਰਥਾਂ ਦੇ ਵਿੱਚ ਫਸੇ ਹੋਏ ਹੀ ਆਪਣੇ ਸਾਰੇ ਜੀਵਨ ਨੂੰ ਵਿਅਰਥ ਖਰਾਬ ਕਰੀ ਜਾਂਦੇ ਹਨ। ਭੁੱਲਾਂ ਚੁੱਕਾਂ ਦੀ ਮੁਆਫੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਕੀ ਸੰਗਤ ਨੇ ਅਸੀਸ ਬਖਸ਼ਣੇ, ਲੇਖਾ ਕਤੇ ਨਾ ਛੋਟੀਐ ਹੈ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਬਿਸਰੈ ਸਭ ਹੀ ਬੈਸ ਬਤੀਤੀ, ਕਬਹਿ ਨ ਸੁਧ ਕੀਨੀ ਹਰ ਪ੍ਰੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।